Cheema ਸਾਹਿਬ, ਤੁਹਾਡੀ ਇੰਟਰੋਡਕਸ਼ਨ ਬਹੁਤ ਲੰਬੀ ਹੈਗੀ ਹੈ, ਖੇਤੀ ਦੇ ਖੇਤਰ 'ਚ ਬਹੁਤ ਲੰਬਾ ਤਜਰਬਾ ਹੈਗਾ, ਤੁਸੀਂ ਭਾਰਤ ਸਰਕਾਰ ਦੇ ਨਾਲ ਕੰਮ ਕੀਤਾ।
ਜੀ ਜੀ
ਸਭ ਤੋਂ ਪਹਿਲਾਂ ਹੁਣ ਜਿਹੜਾ ਇਹ protest ਚੱਲ ਰਿਹਾ ਹੈਗਾ, ਕੀ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਤੋਂ, ਟੇਬਲ ਟਾਕ ਕਰਨ ਤੋਂ ਬਚ ਰਹੀ ਹੈ?
ਜੀ
ਇਸ ਲਈ ਇਹ ਰਣਨੀਤੀ ਹੈਗੀ ਹੈ ਕਿ ਹਰਿਆਣੇ 'ਚ ਰੋਕ ਲਓ, ਕਿਸਾਨ delhi ਪਹੁੰਚਣ ਹੀ ਨਾ, ਸਾਨੂੰ ਗੱਲਬਾਤ ਲਈ ਬੈਠਣਾ ਨਾ ਪਵੇ ਔਰ ਕਿਸਾਨ ਸਾਨੂੰ ਇਹ ਨਾ ਕਹਿਣ ਵੀ ਜਿਹੜੇ ਵਾਅਦੇ ਤੁਸੀਂ ਪਹਿਲੇ ਕੀਤੇ ਸੀ ਉਹਨਾਂ ਨੂੰ ਹੁਣ ਪੂਰੇ ਕਰੋ ਤੇ ਸਾਨੂੰ ਕਰਨੇ ਪੈਣ। ਇਸ ਤੋਂ ਬਿਹਤਰ ਇਹ ਹੈ ਕਿ ਉੱਥੇ ਹੀ ਰੋਕ ਲਓ, delhi ਆਉਣ ਨਾ ਦਿੱਤਾ ਜਾਏ। ਸਾਨੂੰ ਇਹ ਨਜ਼ਰੀਆ ਸਮਝ 'ਚ ਆ ਰਿਹਾ, ਤੁਹਾਡਾ ਨਜ਼ਰੀਆ ਕੀ?
ਇਹ ਸਭ ਤੋਂ ਵੱਡਾ ਇਹਦੇ 'ਚ ਜਿਹੜੀ ਮੁਸ਼ਕਲ ਆ ਰਹੀ ਹੈ, ਉਹ ਇਹ ਹੈ ਕਿ ਸਰਕਾਰ ਦਾ ਨਜ਼ਰੀਆ ਤੇ ਸਭ ਨੂੰ ਸਪਸ਼ਟ ਹੋ ਗਿਆ, ਕ੍ਰਿਸਟਲ ਕਲੀਅਰ ਹੈ।
ਹੂੰ
ਪੋਲੀਟੀਕਲ ਸੋਚ ਦੀ ਕਮੀ ਹੈ।
ਹੂੰ
ਪੋਲੀਟੀਕਲ ਐਗਜ਼ੈਕਟਿਵ ਨੇ ਕੀ ਕਰਨਾ ਹੈ ਪ੍ਰਧਾਨ ਮੰਤਰੀ ਜੀ ਦੇ ਲੈਵਲ ਤੋਂ, ਤੇ ਉਹਨਾਂ ਦੇ ਜਿਹੜੇ ਸਲਾਹਕਾਰ ਨੇ, ਜਿਨ੍ਹਾਂ ਨੇ ਦੇਸ਼ ਚਲਾਉਣਾ ਹੁੰਦਾ, Cabinet Committee on Economic Affairs ਜਿਹੜੇ ਇਹਨਾਂ ਚੀਜ਼ਾਂ ਤੇ ਫੈਸਲਾ ਲੈਂਦੀ ਹੈ, ਉਹਨਾਂ ਦੀਆਂ ਕੈਸੀਆਂ ਇਨਪੁਟ ਆ ਰਹੀਆਂ ਨੇ।
ਹੂੰ ਹੂੰ
ਕਿਸਾਨੀ ਦਾ ਧਰਨੇ ਤੇ ਬੈਠਣਾ ਸਭ ਤੋਂ ਮਾੜਾ ਸ਼ਗਨ ਆ।
ਹੂੰ ਹੂੰ
ਸਰਕਾਰ ਦਾ ਪਹਿਲਾਂ ਦਾ ਵਰਤਾਰਾ, ਤਿੰਨ ਕਿਸਾਨ ਸੋ ਕਾਲਡ ਕਿਸਾਨ ਹਿਤੈਸ਼ੀ ਬਿੱਲ, ਜਿਹੜੇ ਕਿ ਸਾਰੇ ਦੁਨੀਆ ਦੇ ਵਿੱਚ ਮੰਨਿਆ ਗਿਆ ਕਿ ਉਹ ਕਿਸਾਨ ਵਿਰੋਧੀ ਬਿੱਲ ਸੀ, ਉਹਨਾਂ ਤੇ ਸਹਿਮਤੀ ਕਰਕੇ ਆਪਣੀ ਅੰਡਰਟੇਕਿੰਗ ਦੇ ਕੇ ਫਿਰ ਉਹਦੇ ਉੱਤੇ ਪਿਛਲੇ ਦੋ ਸਾਲ ਚੋਂ ਹੁਣ ਤੀਸਰਾ ਸਾਲ ਖਤਮ ਹੋਣ ਵਾਲਾ ਹੈ, ਕੁਝ ਨਹੀਂ ਕੀਤਾ।
ਹੂੰ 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 ਹਾਂ ਹੂੰ
ਇਹ ਸਿਰਫ ਲੈਕ ਆਫ ਅੰਡਰਸਟੈਂਡਿੰਗ ਹੈ।
ਹੂੰ
ਉਹਦੇ ਉੱਪਰ ਇੰਟੈਂਟ ਵੀ, ਉਹਦੇ ਤੋਂ ਤੁਹਾਡੀ ਸੋਚ ਵੀ ਹੈ।
ਹੂੰ
ਇੰਨੀ ਦੇਰ ਥੋੜਾ ਲੱਗਦੀ ਭਾਰਤ ਸਰਕਾਰ 'ਚ ਤੁਹਾਨੂੰ ਫੈਸਲਾ ਕਰਦਿਆਂ ਹੋਇਆਂ।
ਬਿਲਕੁਲ।
ਕਿਸ ਚੀਜ਼ ਦੀ ਕਮੀ ਹੈ ਸਰਕਾਰ ਕੋਲ?
ਹੂੰ
ਸਰਕਾਰ ਕੋਲ ਤੇ ਇਹ ਵੀ ਪਤਾ ਹੁੰਦਾ ਵੀ ਸੜਕ ਦੇ ਉੱਤੇ ਖੰਭੇ ਕਿੰਨੇ ਲੱਗੇ ਨੇ ਬਿਜਲੀ ਦੇ, ਮੋਟਰਾਂ ਨਾ ਗਿਣੋ, ਕਨੈਕਸ਼ਨ ਨਾ ਗਿਣੋ, ਉਹਨੂੰ ਇਹ ਵੀ ਪਤਾ ਹੁੰਦਾ ਵੀ ਕਿੰਨੀ ਤਾਰ ਗਈ ਹੈ।
ਹੂੰ ਅੱਛਾ।
ਉਹਦਾ ਫੈਸਲਾ ਕਿਸ ਤਰ੍ਹਾਂ ਕਰਨਾ ਹੈ, ਉਹਦੀ ਗੱਲ ਹੈ।
ਹੂੰ
ਹੁਣ ਕਿਸਾਨ ਬੈਠੇ ਨੇ, ਫਰਵਰੀ 'ਚ ਇਹਨਾਂ ਕੋਸ਼ਿਸ਼ ਕੀਤੀ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰੀ ਜਿਸ ਤਰ੍ਹਾਂ ਮਰਜ਼ੀ ਜਾਣ ਸਰਕਾਰ ਨੇ, ਕਿਉਂਕਿ ਐਡਾ ਵੱਡਾ ਅਮਲਾ ਫੈਲਾ ਹੁੰਦਾ, ਤੁਸੀਂ ਗੱਲ ਨੂੰ ਡਾਈਵਰਟ ਕਰਨ ਲਈ ਅੱਧਾ ਸੈਕਿੰਡ ਲੱਗਦਾ।
ਹੂੰ ਹੂੰ ਬਿਲਕੁਲ।
ਹੁਣ ਕੱਲ ਸਿਰਫ ਇੱਕ ਸੌ ਇੱਕ ਕਿਸਾਨ, ਉਹਨਾਂ ਨੇ ਇੱਕ ਨੋਮੀਨਲ ਜਿਹਾ ਇੱਕ ਗਿਣਤੀ ਕਰਕੇ ਕਹਿਤਾ ਜੀ ਅਸੀਂ ਮਰਜੀਵੜੇ ਕਿਸਾਨ ਚੱਲੇ ਆ, ਭਾਵੇਂ ਬਾਕੀ ਕਿਸਾਨ ਯੂਨੀਅਨਾਂ ਅਲੱਗ ਨੇ।
ਹੂੰ ਹੂੰ
ਕਈ ਮੈਂ ਬਹੁਤ ਸੀਨੀਅਰ ਅਫਸਰਾਂ ਨਾਲ ਗੱਲ ਹੋਈ, ਸਿਆਸੀ ਬੰਦਿਆਂ ਨਾਲ ਗੱਲ ਹੋਈ, ਉਹ ਕਹਿੰਦੇ ਜੀ ਇਹ ਤੇ ਦੋ ਜਥੇਬੰਦੀਆਂ ਨੇ, ਸੋ ਇਹਦਾ ਮਤਲਬ ਬਾਕੀ ਛੱਬੀ ਨੂੰ ਤੁਸੀਂ ਦਰਕਿਨਾਰ ਕਰਨਾ ਚਾਹੁੰਦੇ ਹੋ।
ਹੂੰ ਹਾਂ
ਜੇ ਦੋ ਕਹਿ ਰਹੀਆਂ ਸਾਡੇ ਨਾਲ ਗੱਲ ਕਰ ਲਓ, ਤੁਸੀਂ ਇਹਨਾਂ ਨਾਲ ਗੱਲ ਨਹੀਂ ਕਰਨੀ ਚਾਹੁੰਦੇ, ਮੰਨ ਲੈਂਦੇ ਆ ਵੀ ਤੁਹਾਡਾ ਜੀ ਨਹੀਂ ਕਰਦਾ ਇਹਨਾਂ ਨਾਲ, ਜਾਂ ਤੁਹਾਨੂੰ ਸ਼ਕਲ ਨਹੀਂ ਪਸੰਦ, ਜਾਂ ਉਹਨਾਂ ਦਾ ਕਾਰ ਵਿਹਾਰ ਨਹੀਂ ਪਸੰਦ, ਕੁਝ ਵੀ ਹੋਵੇ, ਬਾਕੀ ਛੱਬੀ ਨੂੰ ਤੁਸੀਂ ਬੁਲਾ ਲਓ, ਜੇ ਇਹੋ ਹੀ ਸਮਝਦਾ।
ਹੂੰ ਕੁਝ ਵੀ ਹੋਵੇ। ਹੂੰ ਜੇ ਇਹਨਾਂ ਨੂੰ ਦੋ ਇਹਨਾਂ ਦੋ ਨਾਲ ਗੱਲ ਨਹੀਂ ਕਰਨੀ ਤੇ ਬਾਕੀ ਛੱਬੀ ਬੁਲਾ ਲਓ, ਮੁੱਦੇ ਤੇ ਉਹੀ ਨੇ।
ਹਾਂ, ਬਾਕੀ ਛੱਬੀ ਨੂੰ ਬੁਲਾ ਲਓ।
ਹਾਂ।
ਹੁਣ ਜੇ ਚਲੋ ਮੰਨ ਲਓ ਛੱਬੀ ਵੀ ਨਹੀਂ ਤੁਸੀਂ ਗੱਲ ਕਰਨੀ ਚਾਹੁੰਦੇ, ਇਹਦਾ ਮਤਲਬ ਤੁਹਾਡੀ ਇੰਟੈਂਸ਼ਨ ਹੀ ਹੈ ਨਹੀਂ।
ਹੂੰ ਹੂੰ ਇਹੀ ਮੈਂ ਗੱਲ ਪਹਿਲੇ ਕਹੀ ਸੀ ਕਿ ਕੀ ਸਰਕਾਰ ਟੇਬਲ ਟਾਕ ਤੋਂ ਬਚਣਾ ਚਾਹ ਰਹੀ ਹੈ ਵੀ ਨਾ delhi ਪਹੁੰਚਣ ਨਾ ਸਾਨੂੰ ਗੱਲ ਕਰਨੀ ਪਏ।
ਦੂਸਰੇ ਪਾਸੇ ਜਿਹੜੀ ਹੈਰਾਨ ਸਪਸ਼ਟ ਸਪਸ਼ਟ ਨਜ਼ਰ ਆ ਰਿਹਾ।